ਬੜਾ ਭਾਜੀ
ਹੋ ਗਿਆ ਕੰਮ।
ਗੁਰਾਇਆ। ਇਸ ਮੌਕੇ ਅਸੀਂ ਮੌਜੂਦ ਹਾਂ ਜੀ ਵਿਧਾਨ ਸਭਾ ਹਲਕਾ ਦੀਨਾਨਗਰ ਵਿਖੇ, ਜਿੱਥੇ ਇੱਕ ਨਸ਼ੇ ਦੇ ਬਦਨਾਮ ਪਿੰਡ ਡਿੰਡਾ ਸਾਂਸੀਆਂ ਦਾ, ਜੋ ਕਾਫੀ ਲੰਮੇ ਸਮੇਂ ਤੋਂ ਬਦਨਾਮ ਪਿੰਡ ਆ, ਜਿਸ ਵਿੱਚ ਅੱਜ ਪੰਜਾਬ ਪੁਲਿਸ ਨੇ ਨਸ਼ੇ ਜੰਗ ਨਸ਼ੇ ਵਿਰੁੱਧ ਜਿਹੜਾ ਵੱਡਾ ਐਕਸ਼ਨ ਲੈਂਦੇ ਹੋਏ ਕੁਝ ਘਰਾਂ ਨੂੰ ਜਿਹੜਾ ਢਾਈ ਢਾਈ ਕੀਤਾ ਗਿਆ ਹੈ। ਇਸ ਮੌਕੇ ਵੱਡੀ ਗਿਣਤੀ ਵਿੱਚ ਪ੍ਰਸ਼ਾਸਨ ਅਧਿਕਾਰੀ ਵੀ ਪਹੁੰਚੇ ਹਨ, ਜਿਨ੍ਹਾਂ ਵੱਲੋਂ ਜਿਹੜਾ ਇਹ ਅੱਜ ਜਿਹੜੇ ਆ ਨਸ਼ੇ ਸੌਦਾਗਰਾਂ ਦੇ ਜਿਹੜੇ ਘਰ ਸੀ ਉਹਨਾਂ ਨੂੰ ਢਾਇਆ ਜਾ ਰਿਹਾ ਹੈ। ਔਰ ਇਸ ਮੌਕੇ ਜੋ ਕਈ ਅਧਿਕਾਰੀ ਪਹੁੰਚੇ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਔਰ ਕੀ ਕਹਿੰਦੇ ਨੇ ਔਰ ਕਿੰਨੇ ਟੋਟਲ ਜਿਹੜੇ ਘਰ ਇਹ ਢਾਏ ਜਾ ਰਹੇ ਨੇ।
ਮੈਂ ਕੈਮਰਾਮੈਨ ਨੂੰ ਕਹਿੰਦਾ ਤਸਵੀਰਾਂ ਵਿਖਾਈਆਂ ਜਾਣ। ਬਿਲਕੁਲ ਘਰ ਜਿਹੜੇ ਆ ਬਿਲਕੁਲ ਢਾਵਾ ਢਾਈ ਕੀਤੇ ਜਾ ਰਹੇ ਹਨ ਅਤੇ ਵੱਡੀ ਗਿਣਤੀ ਵਿੱਚ ਜਿਹੜੇ ਇੱਥੇ ਨਸ਼ਾ ਸੌਦਾਗਰ ਕਾਫੀ ਲੰਮੇ ਸਮੇਂ ਤੋਂ ਪਹਿਲਾਂ ਸ਼ਰਾਬ ਦਾ ਨਸ਼ਾ ਚੱਲਦਾ ਸੀ, ਉਸ ਤੋਂ ਬਾਅਦ ਜਿਹੜਾ ਚਿੱਟੇ ਦਾ ਨਸ਼ਾ ਸ਼ੁਰੂ ਕੀਤਾ ਗਿਆ ਸੀ ਔਰ ਪੁਲਿਸ ਵੱਲੋਂ ਜਿਹੜਾ ਵਾ ਕਾਫੀ ਵੱਡੀ ਗਿਣਤੀ ਵਿੱਚ ਜਿਹੜੀ ਪੁਲਿਸ ਫੋਰਸ ਪਹੁੰਚ ਕੇ ਇੱਥੇ ਐਕਸ਼ਨ ਕੀਤਾ ਜਾ ਰਿਹਾ ਹੈ। ਇਹ ਹੁਣ ਵੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਵਿੱਚ ਕਿੰਨਾ ਕੁ ਜਿਹੜਾ ਵਾ ਇਹ ਨਸ਼ੇ ਦੇ ਸੌਦਾਗਰਾਂ ਨੂੰ ਨੱਥ ਪਾਈ ਜਾਂਦੀ ਆ। ਪਰ ਜਿਹੜੇ ਅੱਜ ਨੇ ਇੱਥੇ ਕੁਝ ਘਰ ਜਿਹੜੇ ਆ ਉਹ ਕਾਫੀ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਨੇ ਪਹੁੰਚ ਕੇ ਜਿਹੜੇ ਆ ਢਾਹ ਢਾਹ ਕੀਤੇ ਹੋਏ ਨੇ। ਇਸ ਮੌਕੇ ਵੱਡੀ ਗਿਣਤੀ ਵਿੱਚ ਪ੍ਰਸ਼ਾਸਨ ਅਧਿਕਾਰੀ ਵੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਨੀ। ਬਿਲਕੁਲ ਲਾਈਵ ਤਸਵੀਰਾਂ ਤੁਹਾਨੂੰ ਜਗਬਾਣੀ ਪੰਜਾਬ ਕੇਸਰੀ ਮਾਧਿਅਮ ਰਾਹੀਂ ਵਿਖਾਈ ਜਾ ਰਹੀਆਂ ਨੇ, ਜਿੱਥੇ ਘਰ ਨਸ਼ੇ ਸੌਦਾਗਰਾਂ ਦੇ ਘਰ ਜਿਹੜੇ ਬਿਲਕੁਲ ਢਾਹ ਢਾਈ ਕੀਤੀ ਜਾ ਰਹੇ ਨੇ ਔਰ ਕੀ ਕਹਿੰਦੇ ਨੇ ਇਸ ਸੰਬੰਧੀ ਉੱਚ ਅਧਿਕਾਰੀ, ਉਹ ਵੀ ਤੁਹਾਨੂੰ ਜਲਦ ਦਿਖਾਉਣ ਦੀ ਕੋਸ਼ਿਸ਼ ਕਰ।
ਉਹ ਦੇ ਦੇ ਨਾ, ਉਹ ਰਿਸੀਵਰ ਦੇ ਤੁਹਾਡਾ ਦੂਜਾ ਗੱਡੀ ਚ ਰਹਿ ਗਿਆ। ਉਹ ਗੱਡੀ ਕਿੱਥੇ ਤੇਰੇ ਕੋਲ? ਤੇਰੀ
ਕੈਮਰਾਮੈਨ ਨੂੰ ਕਹਿੰਦਾ ਬਿਲਕੁਲ ਤਸਵੀਰਾਂ ਵਿਖਾਈਆਂ ਜਾਣ, ਕਿਉਂਕਿ ਜਿਹੜੇ ਕਾਫੀ ਨਸ਼ੇ ਸੌਦਾਗਰ ਵੱਲੋਂ ਜਿਹੜਾ ਕਾਫੀ ਵੱਡੀ ਗਿਣਤੀ ਵਿੱਚ ਆਪਣੇ ਘਰ ਜਿਹੜੇ ਆ ਸਾਈਡਾਂ ਵੱਲੋਂ ਪਾਈਆਂ ਗਈਆਂ। ਬਿਲਕੁਲ ਲਾਈਵ ਤਸਵੀਰਾਂ ਜਗਬਾਣੀ ਪੰਜਾਬ ਕੇਸਰੀ ਤੁਸੀਂ ਵੇਖ ਰਹੇ ਹੋ। ਇਸ ਮੌਕੇ ਜਿਹੜਾ ਵਾ ਪ੍ਰਸ਼ਾਸਨ ਕਾਫੀ ਜਿਹੜਾ ਵਾ ਚੁਕੰਨਾ ਨਜ਼ਰ ਆ ਰਿਹਾ ਔਰ
ਆ ਆਉਣੀ ਆ, ਵੇਖੀ
ਰਾਜਾ ਰੋੜੀ ਆਈ
ਕਾਜਲ, ਇੱਕ
ਪ੍ਰਸ਼ਾਸਨ ਵੱਲੋਂ
ਆ ਵੇਖੀ ਆਉਣ
ਵਾਰੀ ਆ ਵੇਖੀ ਆਉਣੀ ਆ।
ਵੱਡੇ ਪੱਧਰ ਤੇ ਜਿਹੜਾ ਵਾ ਨਸ਼ੇ ਸੌਦਾਗਰਾਂ ਦੇ ਘਰ ਜਿਹੜੇ ਆ ਢਾਵਾ ਢਾਏ ਜਾਣਗੇ ਅਤੇ ਉਹਨਾਂ ਵੱਲੋਂ ਜਿਹੜਾ ਪੁਲਿਸ ਨੇ ਅੱਜ ਵੱਡੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਪਹੁੰਚ ਕੇ ਜਿਹੜਾ ਐਕਸ਼ਨ ਕੀਤਾ ਜਾ ਰਿਹਾ।
ਨਹੀਂ ਆ ਵੇ ਆ, ਇਹਦੇ ਚ ਟਿੰਕ ਜਾਣੀ ਹੈ ਨਾ। ਇਹਨੂੰ ਇਹਦੇ ਚ
ਬਿਲਕੁਲ ਜਗਬਾਣੀ ਪੰਜਾਬ ਕੇਸਰੀ ਦੇ ਮਾਧਿਅਮ ਤੁਹਾਨੂੰ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਪ੍ਰਸ਼ਾਸਨ ਵੱਲੋਂ ਜਿਹੜਾ ਵਾ ਕਾਫੀ ਜਿਹੜੇ ਸੁਰੱਖਿਆ ਦੇ ਲੈ ਨੂੰ ਪੂਰੇ ਸਖਤ ਪ੍ਰਬੰਧ ਕੀਤੇ ਹੋਏ ਹਨ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਜਿਹੜੀ ਆ ਉਨੀ ਇੱਕੀ ਨਾ ਹੋ ਸਕੇ। ਪਰ ਪ੍ਰਸ਼ਾਸਨ ਵੱਲੋਂ ਇਸ ਮੌਕੇ ਵੱਡੇ ਪੱਧਰ ਤੇ ਜਿਹੜਾ ਘਰ ਢਾਉਣ ਦਾ ਕੰਮ ਚਲਾਇਆ ਜਾ ਰਿਹਾ ਹੈ। ਦੇਖਿਆ ਜਾਓ ਤੇ ਕਾਫੀ ਜਿਹੜਾ ਵੱਡੇ ਪੱਧਰ ਤੇ ਪ੍ਰਸ਼ਾਸਨ ਨੇ ਜਿਹੜਾ ਘਰ ਢਾਏ ਹਨ। ਹੁਣ ਕੁੱਲ ਕਿੰਨੇ ਘਰ ਢਾਉਂਦੇ ਨੇ, ਇਹ ਆਉਣ ਵਾਲੇ ਸਮੇਂ ਵਿੱਚ ਪ੍ਰਸ਼ਾਸਨ ਅਧਿਕਾਰੀ ਜਿਹੜੇ ਪਹੁੰਚ ਰਹੇ ਨੇ ਉਹਨਾਂ ਨਾਲ ਗੱਲ ਕਰਾਂਗੇ ਔਰ ਕੀ ਕਹਿੰਦੇ ਨੇ। ਬਿਲਕੁਲ ਲਾਈਵ ਤਸਵੀਰਾਂ ਵਿਖਾ ਰਹੇ ਹਾਂ ਤੁਹਾਨੂੰ। ਪ੍ਰਸ਼ਾਸਨ ਵੱਲੋਂ ਜਿਹੜਾ ਵੱਡੇ ਪੱਧਰ ਤੇ ਘਰਾਂ ਨੂੰ ਜਿਹੜਾ ਢਾਇਆ ਜਾ ਰਿਹਾ ਹੈ ਔਰ ਜਿਹੜਾ ਕੰਮ ਹੈ ਲਗਾਤਾਰ ਜਾਰੀ ਰਹੇਗਾ। ਇਸ ਮੌਕੇ ਪੁਲਿਸ ਦੇ ਕਈ ਵੱਡੇ ਅਧਿਕਾਰੀ ਪਹੁੰਚੇ ਹੋਏ ਹਨ, ਜਿਨ੍ਹਾਂ ਵੱਲੋਂ ਲਗਾਤਾਰ ਇਸ ਸਾਰੇ ਕੰਮ ਦੀ ਨਿਗਰਾਨੀ ਕੀਤੀ ਜਾ ਰਹੀ ਹੈ ਔਰ ਜਿਹੜਾ ਢਾਉਣ ਦਾ ਕੰਮ ਹੈ ਉਹ ਵੀ ਲਗਾਤਾਰ ਕੀਤਾ ਜਾ ਰਿਹਾ ਹੈ। ਇਸ ਮੌਕੇ ਤੁਹਾਨੂੰ ਬਿਲਕੁਲ ਗਰਾਊਂਡ ਲੈਵਲ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਜਗਬਾਣੀ ਪੰਜਾਬ ਕੇਸਰੀ ਦੇ ਮਾਧਿਅਮ ਰਾਹੀਂ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਪੂਰਾ ਸਖਤੀ ਨਾਲ ਜਿਹੜਾ ਵਾ ਐਕਸ਼ਨ ਲਿਆ ਜਾ ਰਿਹਾ। ਹੁਣ ਵੇਖਣਾ ਹੋਏਗਾ ਵੀ ਕਿੰਨੇ ਘਰ ਜਿਹੜੇ ਆਉਣ ਵਾਲੇ ਸਮੇਂ ਵਿੱਚ ਪੁਲਿਸ ਪ੍ਰਸ਼ਾਸਨ ਜਿਹੜਾ ਹੋਰ ਢਾਉਂਦੇ ਨੇ, ਕਿਉਂਕਿ ਇਸ ਪਿੰਡ ਵਿੱਚ ਗੱਲ ਕੀਤੀ ਜਾਵੇ ਤਾਂ ਕਾਫੀ ਵੱਡੇ ਪੱਧਰ ਤੇ ਜਿਹੜਾ ਨਸ਼ੇ ਦਾ ਕਾਰੋਬਾਰ ਚੱਲਦਾ ਸੀ ਔਰ ਨਸ਼ੇ ਦੇ ਨਾਲ ਲੋਕਾਂ ਵੱਲੋਂ ਚਿੱਟੇ ਦਾ ਕਾਰੋਬਾਰ ਵੀ ਸ਼ੁਰੂ ਕੀਤਾ ਹੋਇਆ ਸੀ। ਪੁਲਿਸ ਵੱਲੋਂ ਪਹਿਲਾਂ ਵੀ ਕਾਫੀ ਰਿਹਾ, ਪਰ ਅੱਜ ਜਿਹੜਾ ਪ੍ਰਸ਼ਾਸਨ ਵੱਲੋਂ Bulldozer ਲਿਆ ਕੇ ਬਿਲਕੁਲ ਜਿਹੜੇ ਕਈ ਘਰਾਂ ਦੇ ਵਿੱਚ Bulldozer ਫੇਰਿਆ ਗਿਆ ਹੈ। ਬਿਲਕੁਲ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਜਗਬਾਣੀ ਪੰਜਾਬ ਕੇਸਰੀ ਦੇ ਮਾਧਿਅਮ ਨਾਲ।
ਮੁੜ ਕੇ ਵੇ।
ਐਸਪੀ ਗੁਰਦਾਸਪੁਰ ਮੌਜੂਦ ਨੇ, ਜਿਨ੍ਹਾਂ ਨਾਲ ਅਸੀਂ ਗੱਲ ਕਰਨੇ। ਹਾਂਜੀ ਸਰ, ਅੱਜ ਜਿਹੜਾ ਹੈ ਨਸ਼ੇ ਵਿਰੁੱਧ ਜਿਹੜਾ ਮੁਹਿੰਮ ਸ਼ੁਰੂ ਕੀਤੀ ਗਈ ਹੈ ਪੁਲਿਸ ਵੱਲੋਂ, ਉਸ ਨੂੰ ਲੈ ਕੇ ਜਿਹੜਾ ਵਾ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ ਆ, ਕਿੰਨੇ ਘਰ ਜਿਹੜੇ ਅੱਜ ਢਾਏ ਜਾ ਰਹੇ?
ਹਾਂ, ਦੇਖੋ ਜੀ, ਅਭੀ ਅੱਜ ਅੱਜ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਵੱਲੋਂ ਜਦੋਂ ਸਾਨੂੰ ਪੁਲਿਸ ਹੈਲਪ ਆਈ ਸੀਗੀ, ਉਸੇ ਲੜੀ ਦੇ ਵਿੱਚ ਅਸੀਂ ਜਿਹੜਾ ਪੁਲਿਸ ਹੈਲਪ ਪ੍ਰੋਵਾਈਡ ਕੀਤੀ ਗਈ ਹੈ ਕਿ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਲਾਅ ਐਂਡ ਆਰਡਰ ਦੀ ਸਥਿਤੀ ਮੇਨਟੇਨ ਕਰਨ ਲਈ ਅਸੀਂ ਇੱਥੇ ਕਰ ਰਹੇ ਹੈਗੇ। ਜਿਹੜੇ ਇਹ ਦੋ, ਜਦੋਂ ਅਸੀਂ ਚੈੱਕ ਕਰਾਇਆ ਤਾਂ ਇਹਨਾਂ ਦੇ ਖਿਲਾਫ, ਜਿਹੜੇ ਦੋ ਬੰਦਿਆਂ ਦੇ ਖਿਲਾਫ ਜਿਹੜਾ ਅੱਜ ਐਕਸ਼ਨ ਹੋਇਆ, ਇਹਨਾਂ ਤੇ ਐਨਡੀਪੀਐਸ ਦੇ ਦਸ ਤੋਂ ਵੱਧ ਮੁਕੱਦਮੇ ਦੋਨਾਂ ਦੇ ਖਿਲਾਫ ਦਰਜ ਹੈਗੇ ਜੀ।
ਸਰ, ਹੋਰ ਵੀ ਜਿਹੜੇ ਕਿੰਨੇ ਘਰ ਜਿਹੜੇ ਢਾਉਣ ਦੀ ਸੰਭਾਵਨਾ?
ਦੇਖੋ ਜੀ, ਉਹ ਤਾਂ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਤੁਹਾਨੂੰ ਬਿਹਤਰ ਦੱਸ ਸਕਦਾ ਹੈ। Thank you ਜੀ।
ਇਹ ਸਨ ਮੇਰੇ ਨਾਲ ਐਸਐਸਪੀ ਗੁਰਦਾਸਪੁਰ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਅੱਜ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਸਿਰਫ ਦੋ ਘਰਾਂ ਦੇ ਢਾਏ ਜਾ ਰਹੇ ਨੇ, ਕਿਉਂਕਿ ਇਹਨਾਂ ਵਿਰੁੱਧ ਜਿਹੜੇ ਆ ਕਰੀਬ ਦਰਜਨ ਤੋਂ ਵੱਧ ਮਾਮਲੇ ਦਰਜ ਨੇ ਔਰ ਇਸ ਨੂੰ ਲੈ ਕੇ ਪੁਲਿਸ ਵੱਲੋਂ ਜਿਹੜਾ ਵੱਡਾ ਐਕਸ਼ਨ ਕੀਤਾ ਜਾ ਰਿਹਾ ਔਰ ਆਉਣ ਵਾਲੇ ਦਿਨਾਂ ਵਿੱਚ ਵੀ ਜਿਹੜਾ ਨਸ਼ੇ ਦੇ ਖਿਲਾਫ ਪੁਲਿਸ ਪ੍ਰਸ਼ਾਸਨ ਕਾਫੀ ਵੱਡਾ ਐਕਸ਼ਨ ਜਿਹੜਾ ਲਏਗੀ, ਤਾਂ ਕਿ ਕਿਸੇ ਕਿਸਮ ਦਾ ਜਿਹੜੇ ਨਸ਼ੇ ਦੀ ਜਿਹੜੀ ਮੁਹਿੰਮ ਰੋਕਥਾਮ ਲਈ ਸ਼ੁਰੂ ਕੀਤੀ ਗਈ ਆ, ਉਸ ਵਿਰੁੱਧ ਜਿਹੜਾ ਵਾ ਸ਼ਿਕੰਜਾ ਕੱਸਿਆ ਜਾਵੇ। ਕੈਮਰਾਮੈਨ ਟੋਨੀ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, ਜਗਬਾਣੀ ਟੀਵੀ, ਦੀਨਾਨਗਰ, ਗੁਰਦਾਸਪੁਰ।